ਬਹੁਤ ਬਹੁਤ ਹੀ ਵੱਡਾ ਦਿਨ, ਬਹੁਤ ਹੀ ਮਹੱਤਵਪੂਰਨ ਦਿਨ ਹੈ ਕਿ ਸਿੱਖ ਕੌਮ ਦੇ ਮਹਾਨ ਜਰਨੈਲ, ਜਿਨ੍ਹਾਂ ਨੂੰ ਪੜ੍ਹ ਕੇ, ਜਿਨ੍ਹਾਂ ਦੀਆਂ ਤਸਵੀਰਾਂ ਦੇਖ ਕੇ ਸਾਡਾ ਸਿਰ ਜਿਹੜਾ ਮਾਣ ਨਾਲ ਉੱਚਾ ਹੋ ਜਾਂਦਾ ਹੈ। ਅੱਜ ਉਹਨਾਂ ਦਾ 178ਵਾਂ ਸ਼ਹੀਦੀ ਦਿਵਸ ਹੈ ਔਰ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਉਹਨਾਂ ਦਾ ਇਹ ਦਿਨ ਜਿਹੜਾ ਅੱਜ ਮਨਾ ਰਹੀ ਹੈ। ਜਦੋਂ ਸ਼ਾਮ ਸਿੰਘ ਅਟਾਰੀ ਵਾਲੇ ਜੀ ਦੀ ਹਿਸਟਰੀ ਪੜ੍ਹਦੇ ਆਪਾਂ ਤੇ ਸਭਰਾਵਾਂ ਦੇ ਵਿੱਚ ਜਿਹੜੀ ਐਂਗਲੋ ਸਿੱਖ ਵਾਰ ਸੀਗੀ, ਉਹਦੇ ਵਿੱਚ ਜਿਹੜਾ ਆਖਰੀ ਦਮ ਤੱਕ ਜਿਹੜੀ ਲੜਾਈ ਲੜੀ ਸਰਦਾਰ ਸ਼ਾਮ ਸਿੰਘ ਜੀ ਨੇ, ਸਰ, ਉਹਦਾ ਕੋਈ ਮੁਕਾਬਲਾ ਨਹੀਂ। ਬਹੁਤ ਵੱਡਾ ਔਰ ਬਹੁਤ ਵੱਡੀ ਉਹਨਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ। ਸੋ ਮੈਂ ਇਸ ਮਹਾਨ ਜਰਨੈਲ ਨੂੰ ਜਿਹੜਾ ਆਪਣੇ ਵੱਲੋਂ, ਆਪਣੀ ਸਰਕਾਰ ਵੱਲੋਂ, ਮਾਨ ਸਾਹਿਬ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਉਹ ਸ਼ਰਧਾਂਜਲੀ ਦੇਣ ਆਇਆ ਔਰ ਪ੍ਰਣ ਵੀ ਕਰਦੇ ਹਾਂ ਕਿ ਇਹਨਾਂ ਮਹਾਨ ਯੋਧਿਆਂ ਦੇ ਪਾਏ ਪੂਰਨੇ ਜਿਹੜੇ ਆ, ਉਹਨਾਂ ਤੇ ਅਸੀਂ ਚੱਲਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਾਂਗੇ।
ਹਾਂਜੀ, ਧਾਰੀਵਾਲ ਸਾਹਿਬ, ਅੱਜ ਜਿਹੜਾ ਇਹਨਾਂ ਦਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ, ਅੱਜ ਸਫਾਈ ਤੁਹਾਨੂੰ ਨਜ਼ਰ ਆ ਰਹੀ, ਪਰ ਅੱਗੇ ਪਿੱਛੇ ਇੱਥੇ ਆ ਕੇ ਦੇਖੋ ਤਾਂ ਬੁਰਾ ਹਾਲ ਹੁੰਦਾ ਜੀ ਸਫਾਈ ਦਾ, ਨਾ ਕੋਈ ਪੱਕਾ ਸਫਾਈ ਕਰਮਚਾਰੀ ਹੈ। ਇੰਡੀਆ ਗੇਟ ਦੇ ਉੱਪਰ ਦੇਖ ਲਓ ਜੀ, ਘਾਹ ਉੱਗਿਆ ਹੋਇਆ, ਇੱਥੇ ਵੀ ਘਾਹ ਉੱਗਿਆ ਹੁੰਦਾ, ਅੱਜ ਸਫਾਈ ਕੀਤੀ ਗਈ ਹੈ।
ਹਾਂ, ਹਾਂ, ਨਹੀਂ, ਕੋਈ ਨਹੀਂ, ਮੈਂ ਇਹਦੇ ਬਾਰੇ ਚ ਡੀ ਸਾਹਿਬ ਨਾਲ ਗੱਲ ਕਰੂੰਗਾ। ਜਿਹੜੀ ਇਹਦੀ ਪਾਰਕ ਦੀ, ਉਹਨਾਂ ਦੀ ਇਸ ਜਗ੍ਹਾ ਦੀ ਜਿਹੜੀ ਸਫਾਈ ਕਰਨੀ, ਇਹਨੂੰ ਸਾਫ਼ ਸੁਥਰਾ ਰੱਖਣਾ ਔਰ ਇੱਥੇ ਜਿਹੜੇ ਵਾਹਗਾ ਬਾਰਡਰ ਦੇ ਉੱਤੇ ਸਾਡੇ ਟੂਰਿਸਟ ਆਉਂਦੇ ਆ, ਗੋਲਡਨ ਟੈਂਪਲ ਆਉਂਦੇ ਆ, ਦਰਬਾਰ ਸਾਹਿਬ ਦੇ ਵਿੱਚ ਆਉਂਦੇ ਆ, ਦੁਰਗਿਆਣਾ ਮੰਦਿਰ ਲਈ ਆਉਂਦੇ ਆ, ਰਾਮ ਤੀਰਥ ਲਈ ਆਉਂਦੇ ਆ, ਉਹਨਾਂ ਸਾਰਿਆਂ ਲਈ ਇਹ ਜਗ੍ਹਾ ਆਉਣ ਲਈ ਇੱਕ ਵਧੀਆ ਜਗ੍ਹਾ ਬਣਨੀ ਚਾਹੀਦੀ ਹੈ। ਜੇ ਇਹਨੂੰ ਆਪਾਂ ਸਾਫ਼ ਸੁਥਰਾ ਵਧੀਆ ਰੱਖਾਂਗੇ ਔਰ ਜੇ ਕਿਤੇ ਕੋਈ ਕਮੀ ਹੋਈ ਤਾਂ ਆਪਾਂ ਡੀ ਸਾਹਿਬ ਨੂੰ ਕਹਿ ਕੇ ਉਹ ਦੂਰ ਕਰਾ ਦਾਂਗੇ, ਕੋਈ ਗੱਲ ਨਹੀਂ।
ਪਰਿਵਾਰ ਵੱਲੋਂ ਸਰ ਕੀ ਮੰਗ ਕੀਤੀ ਗਈ?
ਨਹੀਂ, ਨਹੀਂ, ਪਰਿਵਾਰ ਵੱਲੋਂ ਤਾਂ ਇਹੀ ਮੰਗ ਕੀਤੀ ਹੈ ਕਿ ਇਹਨੂੰ ਸਟੇਟ ਲੈਵਲ ਤੇ ਮਤਲਬ ਜਿਹੜਾ ਸਰਕਾਰ ਨੂੰ ਗਜ਼ਟ ਕਰਨਾ ਚਾਹੀਦਾ ਔਰ ਅਸੀਂ ਕਰਾਂਗੇ। ਸੀਐਮ ਸਾਹਿਬ ਨੇ ਅੱਜ ਮੇਰੀ ਡਿਊਟੀ ਲਾਈ ਸੀਗੀ, ਬਕਾਇਦਾ ਅੱਜ ਸਰਕਾਰੀ ਫੰਕਸ਼ਨ ਹੈ, ਅਸੀਂ ਉਹਦੀ ਸ਼ੁਰੂਆਤ ਕੀਤੀ ਹੈ। ਅੱਗੇ ਵੀ ਜਿਹੜੀਆਂ ਪਰਿਵਾਰ ਦੀਆਂ ਜਾਂ ਪਿੰਡ ਵਾਲਿਆਂ ਦੀਆਂ, ਅਟਾਰੀ ਦੀਆਂ, ਜਾਣਾ ਉੱਥੇ ਵੀ 12:30, ਕੋਈ ਵੀ ਜਿਹੜੀ ਇਹਨਾਂ ਦੀ ਡਿਮਾਂਡ ਹੋਊਗੀ, ਉਹ ਆਪਾਂ ਪੂਰੀ ਕਰਾਂਗੇ ਜੀ। ਇਹ ਤਾਂ ਬਹੁਤ ਵੱਡੇ ਬੰਦੇ ਆ ਜੀ, ਇਹਨਾਂ ਦੀਆਂ ਡਿਮਾਂਡਾਂ ਨਹੀਂ ਪੂਰੀਆਂ ਕਰਨੀਆਂ। ਜੇ ਇਹਨਾਂ ਦਾ ਕੋਈ ਮਸਲਾ ਪਿੰਡ ਵਾਲਿਆਂ ਦਾ ਜਾਂ ਇਹ ਸੰਸਥਾ ਜਾਂ ਉਹ ਨਹੀਂ ਹੱਲ ਕਰਨਾ ਤਾਂ ਆਪਾਂ ਕਰਨਾ ਕੀ ਹੈ? ਸੋ ਮੈਂ ਸਮਝਦਾ ਕਿ ਐਡੇ ਵੱਡੇ ਜਰਨੈਲ ਦੇ ਪਿੰਡ ਵਾਲੇ, ਉਹਦੇ ਪਰਿਵਾਰ ਵਾਲੇ ਜੋ ਵੀ ਮੰਗਣਗੇ, ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਉਹ ਮੁਹੱਈਆ ਕਰਵਾਊਗੀ ਕੁਝ।
ਠੀਕ ਹੈ।
ਸਾਰਿਆਂ ਨੂੰ ਦੱਸਣੀ ਹੈ। ਇੱਕ ਮਿੰਟ ਵੀ।
ਲਾਓ ਜੀ, ਲਾਓ।
ਇੱਕ ਸਾਰੇ ਜਣੇ ਸੁਣੋ, ਜਨਰਲ ਸ਼ਾਮ ਸਿੰਘ ਜਦੋਂ
ਜੀ, ਜੀ।